ਅੱਜ ਨੀ ਮੈਂ ਜਾਂਦੀ ਘਰੇ, ਫੇਰ ਹੋਣਾ ਨਾ ਹੋਵੇ ਤਾਂ।
ਹੈ ਨਹੀਂ ਬੋਲ ਗਏ, ਇੱਥੇ ਕਾਹਤੋਂ ਬੈਠੀ ਹੈਗੀ?
ਤੂੰ ਕਿੱਧਰੋਂ ਆ ਗਿਆ?
ਮੇਲੇ ਤੇ ਨਹੀਂ ਗਏ ਆਪਾਂ? ਤਾਂ ਮੈਂ ਤਾਂ ਦੀਵਾਨ ਤੋਂ ਆਇਆਗਾ।
ਮੈਂ ਵੀ ਉੱਥੋਂ ਆਈ ਆ।
ਇਹ ਇੱਥੇ ਟੱਟੀ ਤੇ ਬੈਠੀ ਆ, ਖੜੀ ਹੋ ਜਾ। ਹੂੰ ਹੂੰ ਦੇਖੀ, ਉਹ ਹੋ ਤੇ ਬੈਠੀ ਆ, ਖੜੀ ਹੋ ਜਾ, ਖੜੀ ਹੋ ਜਾ। ਹੋਰ ਕੀ ਆ, ਦੇਖੀ ਲੈ ਉਹ ਮਿੱਧਲੀ।
ਨਾ
ਹੁਣ ਮੇਰੇ ਲੇਵੇ ਜੇ ਨਾਈ ਕੁੜ ਕੇ, ਮੈਂ ਤੈਨੂੰ ਦੱਸਤੀ ਗੱਲ। ਆਣ ਵਾਲੇ ਇੱਧਰ ਹੀ ਰਹਿ।
ਤੇ ਤੂੰ ਤੂੰ ਨਾ ਬੈਠ ਫਿਰ,
ਹੂੰ ਪਰਾ ਵਗ ਜਾ ਮੇਰੇ ਤੋਂ। ਹਾਂ ਵੇਖ ਮੁਸ਼ਕ ਮੁਸ਼ਕ ਆ ਕਿਹੜਾ।
ਲੜ ਕੇ ਆਈ ਆ ਮੈਂ ਤਾਂ।
ਕਿਉਂ, ਕੀ ਹੋ ਗਿਆ?
ਲੜਦਾ ਥੇ ਹੋਣਾ ਮੇਰੇ ਨਾਲ।
ਫੇਰ ਬਹਿ ਗਈ ਉੱਥੇ, ਤੈਨੂੰ ਕਹਿੰਦੇ ਖੜੀ ਹੋ ਜਾ ਭਾਈ, ਇੱਥੇ ਲੈ।
ਮੈਂ ਥੱਕੀ ਪਈ ਆ,
ਥੱਕ ਗਈ ਤੂੰ? ਖਾਦ ਨਾ ਥੱਕ ਗਈ, ਮੈਨੂੰ ਐਂ ਦੱਸ ਪਹਿਲਾਂ ਤਾਂ।
ਥੱਕ ਗਈ ਮੈਂ, ਸਾਰਾ ਦਿਨ ਗੋਲਾ ਧੰਦਾ ਕਰਦੀ ਆ ਹੈ, ਤੇ ਮੈਨੂੰ ਨਾ ਅੱਜ ਲੈ ਹੋਣੀ ਦਬਾਏ ਗਏ।
ਹੋ ਹਾਂ,
ਉਹ ਕੀ ਕਹਿੰਦੇ ਹੁੰਦੇ ਉਹਨੂੰ, ਨਕਲੀ ਸਿਉਣੇ ਜਿਹੇ ਤੇ ਕਾਂਟੇ ਜਿਹੇ ਹੁੰਦੇ।
ਕੀ ਨਹੀਂ ਨਾ ਤਾਂ ਹੱਥ ਚ ਲਈ ਤਾਂ ਫਿਰਦੀ ਐ
ਆਹਾ ਆਹ ਜੇ ਆਹਾ, ਇਹ ਤਾਂ ਮੈਂ ਚੋਰੀ ਕਰਕੇ ਲਿਆਈ ਆ ਸੰਗਾ।
ਹੈ। ਆਹਾ ਦੇਖ, ਹਾਏ ਚੋਰੀ ਕਰ ਲਿਆਈ ਉਹ ਮੰਦਰ ਚੋਂ, ਪਾਪ ਲੱਗੂਗਾ ਤੈਨੂੰ ਬਾਹਲਾ।
ਹਾਂ
ਹਾਂ
ਲੱਗੀ ਜਾਣ ਦੇ ਫਿਰ। ਵੇ ਕੋ ਆਹ ਕੌਣ ਆਉਂਦਾ ਵੇ?
ਇਹ ਇਹ ਤਾਂ ਮੈਨੂੰ ਸਿਲਕੀ ਲੱਗਦਾਗਾ ਹੈ, ਸਿਲਕੀ ਆ ਸਿ-
ਹੈਂ ਵੇ ਥੇ ਹੋਣੇ, ਤੂੰ ਕਿੱਧਰ ਫਿਰਦਾ ਵੇ? ਡਾਂਗਰ ਖੜਦਾ, ਤੈਨੂੰ ਤਾਂ ਨੀ ਕਿਸੇ ਨੇ ਘਰੋਂ ਘਰੋਂ ਕੱਢਤਾ ਵੇ ਭੁੰਨੜਿਆ?
ਸਿਲਕੀ।
ਤੈਨੂੰ ਭਾਲਦਾ ਫਿਰਦਾ।
ਓਏ ਸਿਲਕੀ, ਮੇਰੀ ਗੱਲ ਸੁਣ, ਮੰਦਰ ਚ ਨਹੀਂ ਗਿਆ?
ਤੂੰ ਕੌਣ ਆ ਵੇ?
ਲੰਗਰ ਖਾਣ ਜਾਂਦੇ ਅਸਾਂ।
ਗਿੱਜੂ ਜਾਣਾ ਹੋਵੇ ਤਾਂ ਪਤਾ ਨੀ ਕਿਹੜਾ ਹੈਗਾ।
ਤੈਨੂੰ ਐ ਪਤਾ ਤੇਰੀ ਵੀਡੀਓ ਬਣੀ ਜਾਂਦੀ ਆ?
ਫੇ ਹੋਣੇ ਭੁੰਨੜਿਆ
ਵੀਡੀਓ ਬਣੀ ਜਾਂਦੀ ਸੀ ਕਿ ਓਹੋ ਪਤਾ ਹੀ ਨਹੀਂ
ਹਾਂ।
ਹੋ ਵੇ ਤੇਰੇ ਮੁੰਡੇ, ਮੈਂ ਤੈਨੂੰ ਦੱਸਾਂ, ਮੇਰੀ ਵੀਡੀਓ ਡਿਲੀਟ ਕਰਦੀ, ਮੇਰਾ ਜਲੂਸ ਜਿਹਾ ਕਰਦੀ, ਮੈਂ ਤੈਨੂੰ ਦੱਸਾਂ।
ਲੱਗਿਆ ਹਨਾ ਵੀਡੀਓ ਫਿਰ ਤੇ। ਚੱਲ ਕੋਈ ਨਹੀਂ, ਬਣ ਗਈ।
ਜਲੂਸ ਕੀ, ਜਲੂਸ ਕੀ, ਘਰੇ ਚੱਲ,
ਆਏ ਤਾਂ ਕੌਣ ਕਰਦਾ ਨਾਲ ਵੀਡੀਓ, ਕੈਮਰਾ ਖੋਲ ਕੇ ਖੜ ਜਾਂਦੇ ਹਨ ਥਾਂ ਥਾਂ ਤੇ।
ਬੇ ਗੱਲ ਸੁਣਾ, ਮੈਨੂੰ ਛੁਡਾ ਦੇ ਹੁਣ ਜਾ ਕੇ, ਕੁੱਟੂ ਆ
ਹਾਂ ਚਲੋ ਬਈ, ਮੇਰੀ ਗੱਲ ਸੁਣ ਲੈ ਬਈ, ਐ ਲੜਨਾ ਨਹੀਂ ਹੈਗਾ ਨਾ ਘਰੇ ਜਾ ਕੇ, ਇਹ ਤਾਂ ਨਾਰਮਲ ਜੀ ਗੱਲ ਆ ਵੀ ਮੇਲੇ ਤੇ ਬੰਦਾ ਆ ਹੀ ਜਾਂਦਾ ਹਨਾ।
ਬੇ, ਕੁੱਟੂ ਆ ਹੁਣ, ਮੈਨੂੰ ਪਤਾ ਬਈ ਇਹ ਟੱਟੀ ਵੀ ਨਾ ਮਿੱਧਲੀ ਹੋਵੇ ਆਈ ਵੇ
ਨਹੀਂ ਕੁੱਟਦਾ, ਮੈਂ ਨਾਲ ਚੱਲੂਗਾ, ਨਹੀਂ ਕੁੱਟਦਾ। ਚੱਲ ਆ ਜਾ ਚੱਲ। ਤੇ ਹੁਣ ਮੈਂ ਤੇ ਮੇਰੇ ਲਿਵੇ ਜਰਾ ਲੱਗ ਪਰਾਂ ਹੋ ਜਾ, ਤੈਨੂੰ ਮੈਂ ਕਹੀਤੀ ਗੱਲ ਨਾਲੇ। ਹਾਂ ਨਹੀਂ ਲੜਦਾ, ਨਹੀਂ ਲੜ, ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਹੈਗਾਗਾ।
ਬਈ ਲੜੂ ਆ ਹੁਣ ਇਹ, ਮੈਨੂੰ ਪਤਾ ਹੈ ਪਤੰਦਰ ਬਾਲਾ ਭੈੜਾ। ਪਤਾ ਮੈਂ ਉੱਥੇ ਨਾ ਨਾਲੇ ਤਾਂ ਮੇਰੀ ਦਾਲ ਡੁੱਲ ਗਈ ਹਾਂ, ਨਾਲੇ ਮੇਰਾ ਪਾਣੀ ਡੁੱਲ ਗਿਆ।
ਨਹੀਂ ਲੜਦਾ ਨਾ ਬਾਈ ਤੂੰ? ਚੱਲ ਆ ਜਾ। ਹਾਂ ਤੇ ਨਹੀਂ ਬਈ, ਚੋਰੀ ਕਰਕੇ ਲਈ, ਇਹ ਤਾਂ ਗੱਲ ਗਲਤ ਹੈ।
ਤੇ
ਇਹਦੇ ਨਾਲ ਤਾਂ ਮੈਂ ਬਾਈ ਬਾਈ ਨਾਲ ਵੀ ਸਹਿਮਤ ਹਾਂ ਜੀ, ਤੂੰ ਚੋਰੀ ਕਰਕੇ ਲੈ ਕੇ ਆਈ ਹੈ।
ਚੋਰੀ ਫਿਰ ਆਵਾ ਆਵੇ, ਮੈਨੂੰ ਪੈਸੇ ਨਹੀਂ ਦਿੰਦਾ।
ਪੈਸੇ ਕਿਉਂ ਨੀ ਦਿੰਦਾ? ਤੂੰ ਮੈਨੂੰ ਕਹਿ ਦਿੰਦੀ।
ਮੈਂ ਕਿਉਂ ਕਹਿੰਦੀ ਕਿਉਂ?
ਤੂੰ ਮੇਰੇ ਲੇਵੇ ਨਾਲ ਲੱਗ ਪਰਾਂ ਹੋ ਜਾ ਨਾਲੇ।
ਘਰੇ ਚੱਲ, ਕੱਢੂ ਲੜਕਾਂ।
ਅਮ,
ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਪੈਸੇ ਕਿਉਂ ਨਹੀਂ ਦਿੱਤੇ ਫਿਰ?
ਤੂੰ ਘਰੇ ਚੱਲ, ਕੱਢੂ ਲੜਕਾਂ।
ਚੱਲ ਕੋਈ ਨਹੀਂ, ਫਿਰ ਚੱਕ ਲਿਆਈ ਤਾਂ। ਚੱਲ ਕੋਈ ਨਹੀਂ ਬਈ, ਚੱਕ ਲਈ ਤਾਂ ਸੂੰਗਾ ਹੀ ਆ ਦਸ ਰੁਪਏ ਨਾਲ, ਕੋਈ ਨਹੀਂ।
ਹੂੰ
ਆ ਜਾ, ਆ ਜਾ ਫਿਰ ਚੱਲ।
ਮੈਂ ਤਾਂ ਉੱਬੇ ਚ ਛਾਲ ਮਾਰ ਜੂ।
ਕਿੱਥੇ ਟੋਬਾ ਆ?
ਹਾਂ ਸੀ
ਖਾਲੀ ਆ, ਖਾਲੀ ਆ,
ਖਾਲੀ ਟੋਬੇ 'ਚ ਮਾਰ ਛਾਲ।
ਖਾਲੀ ਖੋਲੀ ਕੋਈ
ਖਾਲੀ ਟੋਪ ਅੱਛਾ
ਕਿ ਪਾਣੀ ਹੈਗਾ?
ਨਹੀਂ ਹੈਗਾ ਨਾਲੇ ਆ ਵੇਖ।
ਹੈ, ਹੈਗਾ ਗਾ।
ਹਾਂ
ਹੈਗਾ, ਹੈਗਾ ਪਾਣੀ। ਹੂੰ
ਜੇ ਹੁਣ ਦੱਸ ਦੇ ਮੈਨੂੰ ਕੁੱਟਣਾ ਕਿ ਨਹੀਂ ਕੁੱਟਣਾ?
ਉਹ ਨਹੀਂ ਕੁੱਟਦਾ, ਤੂੰ ਘਰੇ ਤਾਂ ਚੱਲ ਵੜ।
ਤੂੰ ਘਰੇ ਚੱਲ ਵੜ, ਨਹੀਂ ਕੁੱਟਦਾ, ਚੱਲ।
ਲੈ ਆ ਜਾ, ਮੈਂ ਹੈਗਾ ਨਾਲ, ਆ ਜਾ। ਕਿਤੇ ਮੈਨੂੰ ਕਿਤੇ ਮੈਨੂੰ ਵੀ ਕਿਤੇ ਮੈਂ ਮੈਨੂੰ ਵੀ ਨਾ ਭੜਕਾ ਦੇ ਨਾਲ ਹੀ ਹਨਾ।
ਮਾੜੀ ਆਉਂਦੀ ਭਰਾਵਾ, ਤੂੰ ਤਾਂ ਪਹਿਲੇ ਹੀ ਪਲਾਜੋ ਦੇ ਚੱਕੀ ਫਿਰਦਾ, ਮੁੜ ਕੇ ਫੇਰ ਆਤੇ ਜਾ ਕੇ।
ਚੱਲ ਆ ਜਾ, ਚੱਲ ਗਏ ਫਿਰ।
ਚੱਲ ਮੈਂ ਮੇਰੀ ਗੱਲ ਸੁਣ ਲਾ, ਨਾਲੇ ਹੱਸ ਕੇ ਜੇ ਗੱਲ ਨਾ ਕਰਿਆ ਕਰਨ ਨਾਲੇ।
ਹੱਸ ਕੇ ਜੇ ਗੱਲ ਫਿਰ ਮੈਂ ਕੀ ਕਰਾਂ,
ਹੂੰ ਹੂੰ।
ਹਾਂ ਹੱਸਣ ਵਾਲੀ ਇਹਦੇ ਚ ਕਿਹੜੀ ਗੱਲ ਆ ਨਾਲੇ?
ਹੋਰ ਕੀ ਆ। ਹੱਸਣ ਵਾਲੀ ਗੱਲ ਹੁਣ ਅੱਜ ਤੇਰੀ ਅੱਜ ਤੁੱਕੀ ਨਿਕਲੂਗੀ ਤਾਂ ਹੱਸਦਾ ਨਿਕਲਦੀ ਆ।
ਹਾਂ ਦੂਜੇ ਦੀ ਜ਼ਿੰਦਗੀ ਦਾ ਮਜ਼ਾਕ ਬਣ ਜਾਂਦਾ ਵਾ, ਤੁਹਾਡੇ ਤਾਂ ਹਾਸੀ ਹੋ ਜਾਂਦੀ ਆ।
ਆ ਜਾ ਚੱਲ ਗਏ।
ਮੈਂ ਮੁੰਡਾ ਮੇਰੀ ਗੱਲ ਸੁਣ ਲੈ ਨਾਲੇ, ਮੈਨੂੰ ਮੇਰੇ ਮਗਰ ਮੁਗਰ ਨਾ ਆਈ ਨਾਲੇ।
ਮਗਰ ਨੂੰ ਤੂੰ ਕਿੱਥੇ ਜਾਂਦੀ ਹੈਗੀ?
ਤੁਸੀਂ ਆਪਦਾ ਆਰਡਰ ਹੋ, ਮੇਰੀ ਮਰਜ਼ੀ।
ਅੱਡੀ ਹੈਗੀ ਇਸ ਤਾਂ। ਲੈ ਹੁਣ ਨਹੀਂ ਤੇ ਟੋਬੇ ਚ ਡਿੱਗਣਾਗਾ।
ਮੈਂ ਤਾਂ ਡਿੱਗਣਾਗਾ।
ਚੱਲ ਫਿਰ ਡਿੱਗ, ਮੈਂ ਵੀ ਇੱਥੇ ਹੀ ਬੈਠਾ ਦੇਖ ਕੇ ਜਾਊਂਗਾ। ਚੱਲ ਡਿੱਗ ਡਿੱਗ।
ਹੈਂ, ਮੈਨੂੰ ਤੂੰ ਦੇਖੇਗਾ ਫਿਰ ਤੂੰ ਵੀ ਡਿੱਗਣਾ ਫਿਰ।
ਹਾਂ ਲੈ ਕੇ ਮੈਂ ਤਾਂ ਤੈਨੂੰ ਦੇਖਣਾਗਾ ਡਿੱਗਦੀ ਨੂੰ।
ਲੈ ਕਿ ਮੈਂ ਪਾਲੇ ਮਾਰਨਾ ਡਿੱਗ ਕੇ ਬੜਾ ਹੁਸ਼ਿਆਰ।
ਹੁਣ ਤੱਕ ਨਹੀਂ ਸੀ ਮੈਂ ਡਿੱਗਣਾਗਾ ਕਿ ਤੂੰ ਵਗ ਜਾ ਘਰੇ।
ਮੈਂ ਤਾਂ ਨੀ ਡਿੱਗਦੀ, ਮੈਂ ਤੈਨੂੰ ਦੱਸਾਂ ਮੁੰਡੇ ਭਾਗ ਜਾ।
ਮੈਂ ਵੀ ਜਾਂਦਾ ਨਹੀਂ ਆ, ਚਲ ਜਦੋਂ ਡਿੱਗੇਂਗੀ ਉਦੋਂ ਮੈਂ ਵੇ- ਵੇਖ ਕੇ ਜਾਊਂਗਾ ਮੈਂ ਵੀ।
ਜੈਡ ਸਿਕਿਉਰਿਟੀ ਚਾਹੀਦੀ ਆ। ਹਾਂ ਓਏ, ਉਹਦੇ ਲਈ ਲੈ।
ਹਾਂ
ਸਾਰੇ ਲੰਗਰ ਛਕ ਛਕ ਕੇ ਜਾਈ ਜਾਂਦੇ ਆ।
ਚਾਹੀਦੀ ਆ।
ਨਾ
ਆ ਜਾਂਦੇ ਖੜ ਜਾਂਦੇ ਬਾਉਂਸਰ ਨਾਲ।
ਹੂੰ
ਆਜੋ ਤੁਸੀਂ ਇੱਧਰ ਜਿਹੜਾ ਕੰਮ ਕਰਕੇ ਆਉਣਾ ਫਿਰ ਕਰਿਓ ਪਹਿਲਾਂ। ਲੈ ਚੱਲ ਚੱਲੀਏ ਘਰੇ, ਚੱਲ ਆ ਜਾ। ਆ ਜਾ ਹੁਣ ਤਾਂ ਬੇ ਬਹੁਤ ਬੇਇੱਜ਼ਤੀ ਕਰਾ ਲਈ ਚੱਲੀਏ।
ਵੇ ਮੇਰੀ ਗੱਲ ਸੁਣ ਥੇ ਹੋਣਿਆ, ਹੁਣ ਤੂੰ ਮੈਨੂੰ ਕੁੱਟਦਾ ਨਹੀਂ
ਹੂੰ ਹੂੰ ਨਹੀਂ ਕੁੱਟਦਾ ਮੈਂ ਤੇਰੇ।
ਨਹੀਂ ਕੁੱਟਦਾ, ਆ ਜਾ ਪਿਆ ਤੇਰੇ ਨਾਲ।
ਭੁੰਨੜੇ। ਮੇਰੀ ਗੱਲ ਸੁਣ, ਤੜਕੇ ਤੈਨੂੰ ਚਾਹ ਨਹੀਂ ਮਿਲਣੀ ਟਾਈਮ ਸਿਰ।
ਉਹ ਤੰਗੂ ਦਾ ਕੁਛ ਮੈਂ ਬੋਲਦਾ ਨਹੀਂ, ਬਸ ਤੇਰੀ ਕੱਲੀ ਵੀਡੀਓ ਬਣਾਈ ਜਾਂਦਾ।
ਆ ਮੇਰੀ ਸੁੰਗਾ ਦਾ ਪੱਤਾ ਹੀ ਲਈ ਚੱਕ ਕੇ ਲਈ ਐਵੇਂ ਮੈਂ
ਚੱਲ ਕੋਈ ਨਹੀਂ, ਚੱਕ ਲਈ ਤਾਂ ਫਿਰ ਕੀ ਆ, ਫਿਰ ਕੀ ਚੱਕ ਲਈ ਤਾਂ ਫਿਰ ਸੂੰਗਾ ਹੀ ਆ ਦਸ ਰੁਪਏ ਦੀਆਂ, ਫਿਰ ਕੀ ਚੱਕ ਲਈ।
ਫੇਰ ਕੀ ਹੋਗਾ, ਚੱਕ ਲਈ ਤਾਂ। ਹੂੰ ਹੂੰ
ਬਸ ਹੁਣ ਤਾਂ ਨਹੀਂ, ਆ ਜਾ
ਮੈਂ ਤਾਂ ਜਾਨੀ ਆ ਬਾਬੇ ਤੇ ਰਾਤ ਕੱਟੂੰਗੀ।
ਬਾਬੇ ਤੇ ਰਾਤ ਲੈ।
ਤੇ ਸੂੰਗਾ ਦਾ ਕੀ ਚੱਕਣਾ ਸੀ, ਕੋਈ ਨਿੱਕਰ ਕੱਛਾ ਚੱਕ ਲਿਆਉਂਦੀ। ਹੂੰ ਹੂੰ ਹੂੰ
ਚੱਲ ਉੱਥੇ ਇਹਦੇ ਹੱਥ ਹੀ ਉਹਨੇ ਉਹ ਚੀਜ਼ ਆਈ ਫਿਰ ਚੱਕ ਲਈ ਹੋਣੀ।
ਇਹ ਤਾਂ ਮੈਂ ਜਾਣ ਕੇ ਚੱਕ ਕੇ ਲਿਆਈ ਆ, ਨੀਕਰ ਕਿੱਥੇ ਲੁਕਾਉਂਦੀ ਮੈਂ?
ਹਾਂ ਇਹ ਤਾਂ ਗੱਲ ਹੈਗੀ ਆ, ਤਾਂ ਮੁੱਠੀ 'ਚ ਤਾਂ ਆ ਗਈ ਸੀਗੀ।
ਤੇ ਘਰੇ ਪਾਲਿਆ ਕਰਦੇ। ਹੂੰ
ਤੈਨੂੰ ਹੀ ਤੋਪੇ ਲਾ ਕੇ ਦੇ ਦੂੰ, ਸਿਉਂ ਕੇ ਦੇ ਦੂੰਗੀ।
ਹੂੰ
ਅਗਲਾ ਕਹਿੰਦਾ ਤਾਂ ਕੱਛਾ ਕੀ ਕਰਨਾ ਸੀ।
ਨਾ ਨਾ, ਮੇਰੇ ਨਾਲ ਇੱਥੇ ਜਦੋਂ ਤੂੰ ਆ ਗਈ ਘਰੋਂ, ਮੇਰਾ ਧਰ ਖੁਦ ਹੀ ਢਾਲਾ ਹੋ ਗਿਆ ਸੀ, ਮੈਂ ਤਾਂ ਤੇਰੀ ਕੱਲੀ ਬਸ ਵੀਡੀਓ ਬਣਾਈ ਆ।
ਮੇਰੀ ਗੱਲ ਸੁਣ ਲੈ ਕੁੜਕੇ, ਪਹਿਲਾਂ ਹੱਥ ਧੋ ਲੈ ਟੋਬੇ 'ਚ ਜਾ ਕੇ।
ਕਿਉਂ
ਤੇ ਤੂੰ ਉੱਥੇ ਬੈਠੀ ਸੀਗੀ ਹੱਥ ਲਾ ਕੇ ਥੱਲੇ ਆਇਆ
ਆਏ?
ਹੂੰ ਹੂੰ
ਰੂੜੀ ਤੇ ਊਂ ਬੈਠੀ ਸੀਗੀ।
ਮੇਰੀ ਗੱਲ ਸੁਣ, ਇੱਥੇ ਕੀੜੇ ਤਾਂ ਨਹੀਂ ਹੈਗੇ
ਕੀੜੇ ਤਾਂ ਨਹੀਂ ਹੈਗੇ ਕਿ ਤੈਨੂੰ ਜੇ ਹੱਥ ਧੋਏ ਮੇਰੇ ਲੇਵੇ ਜਨਾ ਗਿੱਟੇ ਪੱਟ ਕੇ ਨੂੰ ਗਾਹਾਂ ਤੇਰੇ ਅੱਗੇ ਗੁੱਗੜ ਲੱਗਿਆਗਾ।
ਕਿਤੇ ਹੋਰ ਗਿੱਟੇ ਪੱਟ ਕੇ ਖਾ ਜਾ। ਚੱਲ ਚੱਲ ਗਿਆ, ਜਾ ਆ ਜਾ ਮੈਂ ਭੰਡੜੇ, ਆ ਜਾ ਘਰੇ ਜਾ ਕੇ ਤੇਰੇ ਨਾਲ ਹਿਸਾਬ ਕਿਤਾਬ ਕਰਦੀ ਆ। ਮੇਰੀ ਗੱਲ ਸੁਣ, ਮੈਂ ਮੇਰੀ ਗੱਲ ਸੁਣ,
ਹਾਂ
ਚੰਗਾ।
ਆ ਮੇਰੀਆਂ ਸੂੰਗਾ ਸੋਹਣੀਆਂ ਹੈ, ਮੈਂ ਲਿਆਈ ਆ।
ਲੈ
ਹੋਰ ਹੋਰ ਭਾਈ, ਹੋਰ ਠੀਕ ਰਹਿਣਾ ਗਾ ਹੈ?
ਇਹਦੇ ਲਾ ਦੇ, ਕੰਨਾਂ ਤੇ ਲਾ ਦੇ, ਕੰਨਾਂ ਤੇ ਲਾ ਦੇ।
ਆ ਜਾ ਕਰ ਮੇਰੇ ਕੋਲ ਘਰੇ, ਨਾਲੇ ਮੈਂ ਵੀਡੀਓ ਬਣਾਉਣੀ ਹੁੰਦੀ ਆ, ਤੁਸੀਂ ਵੀ ਦੇਖ ਲਿਆ ਕਰੋ ਚੰਗਾ।
ਹੂੰ
ਹਾਏ ਹਾਏ, ਗਰੀਬ ਹੁੰਦੇ ਆ ਨਾ ਵਿਚਾਰੇ।
ਗਰੀਬ ਕੋਈ ਨਹੀਂ ਹੁਣ ਵੱਢ ਲੂਗਾ ਗਰੀਬ ਕੋਈ ਨਹੀਂ, ਲਾਈਟ ਬੰਦ ਕਰ ਲਾ।
ਹਾਏ ਹਾਏ, ਨਹੀਂ ਮੋਹ ਹੁੰਦਾ ਮੈਨੂੰ ਤੇ ਇਹਨਾਂ ਨੇ ਬੜਾ ਮੋਹ ਹੁੰਦਾ।
ਹੂੰ
ਐ ਮੋਹ ਕਰਨ ਨਾਲ ਨਹੀਂ ਨੜੇ ਇਹ ਵੜਦੇ ਹੁੰਦੇ ਕਦੇ ਵੀ। ਹੂੰ ਦਰਵੇਸ਼ ਹੁੰਦੇ ਆ ਇਹ।
ਮੋਹ ਤਾਂ ਤੂੰ ਬੋਲੇ ਦਾ ਵੀ ਕਰਦੇ ਆ ਬੋਲਾ।
ਇਹ ਪਤਾ ਕੀ ਗੱਲ ਹੁੰਦੇ ਆ, ਇਹ ਪਤਾ ਕੀ ਗੱਲ ਹੁੰਦੇ, ਕਹਿੰਦੇ ਨੀ ਹੁੰਦੇ ਬੰਦਾ ਖਾ ਕੇ ਉਹ ਕਰ ਜਾਂਦਾ ਹੁੰਦਾ, ਤੇ ਕੁੱਤੇ ਕੀ ਕਹਿੰਦੇ ਹੁੰਦੇ ਆ ਖਾ ਕੇ ਨਾ ਤੇ ਹੱਗ ਦਾ ਕਿਆ ਵਾ ਭੁੰਨੜਾ।
ਹੂੰ ਹੂੰ ਹਾਂ ਹੱਗ ਦਿੰਦੇ ਆ। ਹੋਰ ਕੀ ਆ ਫਿਰ ਲੈ।
ਨਹੀਂ ਤੂੰ ਐ ਨਹੀਂ ਤੂੰ ਐ ਭੁੱਲ ਗਈ ਵੀ ਬੋਲਾ ਤੈਨੂੰ ਕੁੱਟੂ ਘਰੇ ਜਾ ਕੇ।
ਨਹੀਂ ਕੁੱਟਦਾ
ਚੱਲ ਵੀ ਆ ਜਾ ਤੂੰ ਮੇਰੇ ਨਾਲ ਚੱਲ, ਜੇ ਮੈਨੂੰ ਬੋਲਾ ਕੁੱਟਣ ਲੱਗੇ ਨਾ ਤੇ ਤੂੰ ਬੋਲੇ ਤੇ ਦੰਦੀ ਵੱਢੀ। ਚੱਲ ਚੱਲ ਆਪਾਂ ਚੱਲ ਗਏ ਆ, ਬੋਲੇ ਤੇ ਦੰਦੀ ਵੱਢੂਗਾ।
ਹੂੰ
ਆ ਜਾ ਚੱਲ ਗਿਆ, ਆ ਜਾ।
ਇਹ ਨਹੀਂ ਜਾਂਦਾ ਘਰੇ, ਚੱਲ ਚੱਲੀਏ ਆਪਾਂ।
ਕੁੱਤੀ ਆ ਭੁੰਨੜਿਆ,
ਹੂੰ
ਉਹ ਤਾਂ ਮੇਰੇ ਵਰਗੀ ਹੋ ਗਈ, ਕੁੱਟ ਤੂੰ ਇਹਨੂੰ। ਮੈਂ ਹੁਣ ਦੇਖਿਆ ਨੀ ਵੀ ਕੁੱਤੀ ਸੀ ਮੈਨੂੰ ਕੁ-
ਮੈਨੂੰ ਕੀ ਪਤਾ ਸੀਗਾ ਹਨੇਰੇ ਚ ਕੋਈ ਕੁੱਤੀ ਆ ਕਿ ਕੁੱਤਾ। ਹੁਣ ਮੈਂ ਹੁਣ ਇਹ ਨਿਗਾਹ ਰੱਖਾਂ ਵੀ ਕੁੱਤਾ ਕਿ ਕੁੱਤੀ ਆ।
ਤੇ ਫਿਰ ਉਹਨੂੰ ਮੈਂ ਕਹੀ ਨਹੀਂ ਬੋਲੇ ਨੂੰ ਕੁੱਟ ਦੂਗਾ, ਬੋਲੇ ਨੂੰ ਉਹ ਕੀ ਕੁੱਟ ਦੂ, ਤਾਂ ਮੇਰੇ ਵਰਗੀ ਆ ਵਿਚਾਰੀ।
ਹੂੰ
ਚੱਲ ਕੋਈ ਨੀ, ਤੂੰ ਘਰੇ ਚੱਲ, ਕਿਤੇ ਕਿਤੇ ਹੋਰ ਨਾ ਇੱਥੇ ਖੁੱਡਾ ਕਟਾ ਲਈ ਨਾਲੇ ਮੇਰਾ ਹੁੰਦਾ।
ਦੇ ਦੇ ਭੁੰਡੜਿਆ ਸੂੰਗਾ ਨਾ ਖੋਲਾ ਉਹਨੂੰ ਚਿੱਟੇ ਵਾਲੇ ਤਾਂ ਨੀ ਕਿਤੇ।
ਸੋ ਖੋ ਵੀ ਨਾ ਲੈਣਾ ਨਾ, ਦਸ ਦਸ ਰੁਪਏ ਕਿਹੜਾ ਹੀ ਬਣ ਜਾਂਦੇ ਆ।
ਆਖਾਂਗੇ ਭਾਈ ਸਾਹਮਣੇ ਤੁਰ ਕੇ ਵੀ ਮੂਹਰੇ ਤੁਰ ਕੇ।
ਕੁਛ ਨਹੀਂ ਹੁੰਦਾ, ਜੱਡ ਸਿਕਿਉਰਿਟੀ ਆਪਣੇ ਨਾਲ। ਚੂੰਗਾ ਆਈਆਂ ਮੈਨੂੰ ਫੜਾ ਦੇ, ਮੈਂ ਕਹਣਾ ਤੇਰੇ ਤੋਂ ਖੋ ਵੀ ਨਾ ਲੈ। ਆ ਕੇ ਤੈਨੂੰ ਦੌਰਾ ਦੂਰਾ ਪੈਂਦਾ ਕੋਈ ਹੈ?
ਨਾ ਬਾਬੇ ਦੇ ਸਾਹ ਚੱਲੀ ਜਾਂਦੇ ਸੀ। ਭੁੰਡੜਿਆ ਕੋਈ ਦੇਖੀ ਨਾ ਜਾਂਦਾ ਹੋਵੇ ਮੇਰਾ ਪਰ।
ਆ ਦੌਰਾ ਜਿਹਾ ਪੈਂਦਾ ਤੈਨੂੰ।